ਦੇਖੀ ਨਹੀਂ, ਇਹਦੇ ਨਾਲ ਪਰਾਂ ਕਰ ਲੈ, ਡਰਮੀ ਪਈ ਪਲਾਸਟਿਕ ਦੀ ਕੋਲ ਅੜੀਏ।
ਹੱਥ ਕਰੋ।
ਚੱਲ ਲਾ, ਮੈਂ ਪਾ ਕੇ ਦੇਵਾਂ ਫਿਰ।
ਸਾਨੂੰ ਦੱਸ ਕੇ ਔਨ ਕਰਿਆ ਕਰੋ ਕੈਮਰਾ।
ਸੋਨੂੰ ਕਹਿੰਦੇ ਗਰਮ ਕਰ ਲੈ, ਮਿੰਟ ਚ ਗਰਮ ਹੋ ਜਾਣਾ ਹੈ।
ਆਹੋ, ਤੇ ਰੋਟੀਆਂ ਵੇਲ ਲਓ।
ਮਾਸਾ ਕੁ ਉਧਰ ਨੂੰ ਤੇ ਅੱਗੇ ਨੂੰ ਸੋਨੂੰ।
ਨਹੀਂ ਨਹੀਂ, ਬਸ ਫਿਰ ਤਾਂ ਠੀਕ ਹੈ।
ਹੋਰ ਉਹ ਕਹਿੰਦੇ ਮੈਂ ਹੁਣ ਖਾਲੀ ਕਰਕੇ ਗਈ ਹਾਂ। ਸੋਨੂੰ ਘੱਟ ਕਰ।
ਤੂੰ ਢਾਬਾ ਖੋਲ ਰੱਖਿਆ,
ਜਿਹੜੇ ਹਿਸਾਬ ਨਾਲ ਤੇਜ਼ ਕਰਨੀ ਹੈ।
ਐਂ ਢਾਬੇ ਵਾਲੇ ਐਂ ਕਰਦੇ।
ਢਾਬੇ ਵਾਲੇ ਐਂ ਕਰਦੇ, ਮਿੰਟ ਮਾਰਦੇ ਨੇ। ਉਵੇਂ ਥੋੜੀ ਕਰਦੇ ਹੁੰਦੀ ਰੋਟੀਆਂ।
ਛੇਤੀ ਕਰ, ਮੈਂ ਬਾਜ਼ਾਰ ਨੂੰ ਜਾਣਾ, ਖਾ ਕੇ ਰੋਟੀ, ਭੁੱਖ ਬੜੀ ਲੱਗੀ ਆ।
ਕੋਈ ਟਾਈਮ ਸੀ ਜਾਂਦੇ ਨਾ ਬਾਜ਼ਾਰ, ਡਰਦੇ ਵੀ ਕਦੇ ਖਾ ਕੇ ਆਵਾਂਗੇ ਕੁਝ ਬਾਹਰੋਂ ਨਾ, ਹੁਣ ਥੱਕੇ ਪਏ ਨੇ।
ਹੁਣ ਐਂ ਹੁੰਦਾ ਬਾਹਰੇ ਨਾ ਖਾਣਾ ਪੈ ਜੇ, ਘਰੇ ਹੀ ਖਾ ਲਈਏ।
ਬਾਜ਼ਾਰ ਦਾ ਖਾਣ ਨੂੰ ਜੀ ਨਹੀਂ ਕਰਦਾ ਹੈਗਾ।
ਨਹੀਂ, ਉਹ ਬਾਜ਼ਾਰ ਉੱਥੇ ਜਾ ਕੇ ਆਵਾਂਗੇ।
ਕਿੱਥੇ ਉੱਥੇ ਜਾ ਕੇ ਆਵਾਂਗੇ?
ਹਰੇਕ ਭਾਈ ਭੈਣ ਨੂੰ ਸਪੋਰਟ ਕਰਨੀ ਚਾਹੀਦੀ ਜਿਹੜਾ ਕੰਮ ਸ਼ੁਰੂ ਕਰਦਾ। ਰੋਜ਼ ਗਾਰਡਨ ਦੇ ਕੋਲ ਜੀਤ ਢਾਬਾ ਖੋਲਿਆ ਈ।
ਜਿਹੜੇ ਟਾਈਮ ਅਸੀਂ 11 ਵਜੇ ਜਾਂਦੇ ਆ ਉੱਥੇ।
ਨਹੀਂ, 9 ਵਜੇ ਤੱਕ ਹੁੰਦੇ ਹੀ ਉਹ।
9 ਵਜੇ ਤੱਕ ਹੁੰਦੇ ਸੋਨੂੰ ਮੀਆਂ ਬੀਵੀ ਨੇ ਦੋਨੇ।
ਵੱਜ ਗਏ ਨੇ, 9 ਵਜੇ ਰਹਿ
ਤੂੰ ਜਾ ਢਾਬੇ ਤੇ ਖਾ ਲੈਂਦੀ ਉੱਥੇ, ਜਾਣਾ ਤਾਂ ਹੈਗਾ ਹੀ।
ਆਟਾ ਥੋੜਾ ਗਗਨ।
ਆਟਾ ਤਾਜ਼ਾ ਕਿਹੜਾ ਵਿੱਚੋਂ?
ਕੋਈ ਵੀ ਨਹੀਂ, ਕੋਈ ਵੀ ਨਹੀਂ।
ਸਵੇਰ ਵਾਲਾ ਹੀ ਹੈ।
ਵਧੀਆ ਥੋੜਾ ਯਾਰ।
ਨਹੀਂ ਸੋਨੂੰ।
ਕੋਫਤਿਆਂ ਨੂੰ ਨਹੀਂ ਮਸਾਲਾ ਪਾ। ਥੋੜਾ ਜਿਹਾ ਤੇਰਾ ਸੋਨੂੰ।
ਮਸਾਲਾ ਹੈ।
ਕਲਰ ਦੇ ਤੂੰ, ਲੱਗਦਾ ਕਿ ਨਹੀਂ? ਐਨ ਚਿਕਨ ਲੱਗਦਾ ਕਿ ਨਹੀਂ?
ਤੁਸੀਂ ਬੋਲੋ ਤਾਂ ਪਤਾ ਤੁਹਾਡੇ ਕੀ ਹੋਇਆ ਅੱਜ?
ਪਤਾ ਨਹੀਂ ਕਾਹਤੋਂ।
ਹੈਂ?
ਤੰਦੂਆ ਪਿਆ ਹੋਇਆ।
ਤੰਦੂਆ ਤਾਂ ਨਹੀਂ ਘਟਾਇਆ ਤਾਜ਼ਾ ਤਾਜ਼ਾ ਕਿਤੇ? ਹਾਂ। ਤਾਂ ਹੁਣ ਰੋਟੀਆਂ ਵੀ ਢਾਬੇ ਵਾਲੀ ਤਲਣਗੇ ਅੱਜ, ਤੂੰ ਦੇਖ।
ਚਿਮਟਾ ਲਿਆ।
ਉਹਨਾਂ ਵਾਂਗੂ ਐਂ ਹੀ ਮਾਰੀ ਜਾਣਾ।
ਦੱਸੋ ਜੇ ਆਟਾ ਥੋੜਾ ਤਾਂ ਮੈਂ ਆਹ ਗੁੰਨਾਂ ਫਿਰ।
ਆਟਾ ਗੁੰਨ ਲਾ, ਮੈਂ ਕਹਿੰਦੀ ਆ। ਸੋਨੂੰ ਨੇ ਬਣਾਤੀ ਸਬਜ਼ੀ, ਸਬਜ਼ੀ ਵਾਲਾ ਵਲੋਗ ਵੀ ਸੋਨੂੰ ਚੈਨਲ ਤੇ, ਰੋਟੀਆਂ ਵਾਲਾ ਇੱਧਰ ਦੇਖੋ। ਯਾਰ ਤਾਜ਼ਾ ਆਟਾ ਤਾਜ਼ਾ ਹੀ ਹੁੰਦਾ, ਵਿਆਹ ਵਿਆਹ ਹੀ ਹੁੰਦਾ ਏ।
ਦੂਜੇ ਵੇਲਣੇ ਨਾਲ ਵੇਲ ਮੋਟੇ।
ਹੋਰ ਹਾਂ, ਤੇ ਨਾ ਤਾਂ ਰੋਟੀ ਵੀ ਨਹੀਂ ਸਿੱਧਾ ਮਿਲਣੀ।
ਆ ਪੌਣਾ ਫੜਾ, ਮੈਂ ਤਵਾ ਸਾਫ਼ ਕਰਾਂ ਜਾਂ ਮੈਂ ਗੈਸ ਘੱਟ ਕਰਾਂ।
ਤਵਾ ਮੈਂ ਮਾਂਜਿਆ ਹੋਇਆ।
ਤਵਾ ਤੱਤਾ ਹੋ ਗਿਆ ਹਨਾ।
ਰੋਟੀਆਂ ਢਾਬੇ ਵਾਲੀਆਂ ਖਵਾ ਲਓ ਵੱਡੀਆਂ ਵੱਡੀਆਂ, ਬੜੀਆਂ ਸਵਾਦ ਲੱਗਣਗੀਆਂ। ਰੁਮਾਲੀ ਰੋਟੀਆਂ ਬਣਾ ਦਿੰਦੇ ਆ। ਸੇਕ ਹੁਣ ਲੱਗ ਗਿਆ ਨੇ, ਪੂਰਾ ਹੋ ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ ਤੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਸਵੇਰ ਦੇ ਵੱਜ ਰਹੇ ਨੇ 11 ਤੇ ਆਪਣੇ ਅੱਜ ਜਿਹੜੇ ਕੰਮ ਨੇ, ਆਪਾਂ ਤੁਹਾਨੂੰ ਦੱਸਦੇ ਹਾਂ ਕਿਹੜੇ ਕਿਹੜੇ ਕੰਮ ਆਪਣੇ ਕਰਨ ਵਾਲੇ ਪਏ ਨੇ ਅੱਜ। ਜਿਹੜਾ ਆਪਾਂ ਨੇ ਬਾਥਰੂਮ ਤਿਆਰ ਕੀਤਾ ਸੀ, ਉਹਦੇ 'ਚ ਅੱਜ ਸ਼ੀਟ ਲਾਣੀ ਨੇ ਦੋਨੇ। ਇੱਕ ਸ਼ੀਟ ਆਪਾਂ ਇਸ ਵਾਸ਼ਰੂਮ ਦੇ ਵਿੱਚ ਲਾਉਣੀ ਹੈ, ਇੱਕ ਆਪਾਂ ਨੇ ਇਹਦੇ 'ਚ ਲਾਉਣੀ ਹੈ ਨਾ, ਇੱਕ ਇਹਦੇ 'ਚ ਲਾਉਣੀ ਹੈ। ਤੇ ਇੱਕ ਆਪਣੀ ਸੀਟ ਹੈਗੀ ਨਵੀਂ ਲੈ ਕੇ ਆਏ ਆਪਾਂ, ਜਿਹੜੀ ਆਪਣੇ ਵਾਸ਼ਰੂਮ 'ਚ ਪਹਿਲਾਂ ਲੱਗੀ ਹੋਈ ਹੈ, ਆਪਾਂ ਹੁਣ ਲਾਵਾਂਗੇ। ਇਹ ਸਾਡਾ ਜਿਹੜਾ ਮਿਸਤਰੀ ਬੂਟਾ ਨਾ, ਇਹਦੀ ਹਵਾ ਖਰਾਬ ਹੋ ਗਈ। ਇਹ ਕਹਿੰਦਾ ਵੀ ਇਹਨੂੰ ਜ਼ਿਆਦਾ ਤਾਰੀਫ ਇਹਦੀ ਕਰਤੀ ਹੈ ਨਾ, ਤਾਂ ਕਰਕੇ ਥੋੜ੍ਹਾ ਜਿਹਾ ਲੇਟ ਹੋਣ ਲੱਗ ਗਿਆ, ਹੁਣ ਕੰਮ ਲੇਟ ਕਰਨ ਲੱਗ ਗਿਆ। ਕੱਲ੍ਹ ਛੁੱਟੀ ਮਾਰ ਗਿਆ, ਪਰਸੋਂ ਛੁੱਟੀ ਮਾਰ ਗਿਆ, ਠੀਕ ਹੈ ਕਿ ਨਹੀਂ? ਬੂਟਾ, ਗਲਤ ਗੱਲ ਤੇਰੇ ਵਾਸਤੇ ਇਹ।
ਕੀ ਕਰੀਏ ਜੀ, ਕਬੀਲਦਾਰੀ ਨੇ ਜੀ ਬੁੜੀ।
ਕਬੀਲਦਾਰੀ ਨਾ ਫਿਰ ਕਬੀਲਦਾਰੀ ਐ ਥੋੜ੍ਹੀ ਨਾ ਵੀ ਛੁੱਟੀ ਮਾਰ ਜਾਓ।
ਛੁੱਟੀ ਨੂੰ ਕੀ ਕਰੀਏ ਜੀ?
ਹੈਂ?
ਕੀ ਕਰੀਏ, ਫਸੇ ਹੋਏ ਆ।
ਬੁੜੀ ਗੁਜ਼ਰ ਗਈ ਸਾਡੀ ਰਾਜੀ ਜੀ।
ਅੱਛਾ।
ਹੈਂ? ਮੈਂ ਬੁੜੀ ਗੁਜ਼ਰ ਗਈ ਸਾਡੀ।
ਬੁੜੀ ਗੁਜ਼ਰ ਗਈ, ਉਹਦੇ ਕਰਕੇ ਸੈਟਿੰਗ ਕਰਨੀ ਪੈ ਗਈ ਸਾਨੂੰ।
ਸੋਡੀ ਬੁੜੀ ਨਹੀਂ ਗੁਜ਼ਰ ਗਈ, ਵਿਹੜੇ ਦੀ ਕੋਈ ਬੁੜੀ ਗੁਜ਼ਰ ਗਈ। ਹੈਂ?
ਵਿਹੜੇ ਵਿੱਚ ਬੁੜੀ ਗੁਜ਼ਰਨ ਦੇ ਕਾਰਨ ਸੁੱਟਿਆ ਮਾਰ ਕੇ ਮਿਸਤਰੀ ਦੋ। ਸਾਨੂੰ ਝਟਕਾ ਪਿਆ ਬੁੜੀ ਦਾ।
ਝਟਕਾ ਢੂਹੀ ਤੇ ਪੈ ਗਿਆ।
ਢੂਹੀ ਤੇ ਝਟਕਾ ਪਿਆ, ਉਹਦੇ ਕਰਕੇ ਸਾਨੂੰ।
ਕਮਰ 'ਚ ਝਟਕਾ ਪੈ ਗਿਆ, ਹੈਨਾ?
ਉਹ ਮਣਕੇ ਦਬ ਗਏ ਜੀ।
ਮਣਕੇ ਦਬ ਗਏ ਢੂਹੀ ਦੇ, ਐਨਾ ਇਹਨੂੰ ਧੱਕਾ ਲੱਗਿਆ।
ਬਾਬਾ ਚੜੂਗਾ ਤਾਂ।
ਬੁੜੀ ਦੀ ਅਰਥੀ ਚੱਕ ਲਈ ਜੀ।
ਹਾਂ।
ਝਟਕਾ ਪੈ ਗਿਆ ਜੀ।
ਝਟਕਾ ਪੈ ਗਿਆ, ਸਹੀ ਗੱਲ ਆ।
ਇਹ ਤਾਂ ਵੀ ਠੀਕ ਤੀ ਹੁੰਦਾ ਕੰਮ।
ਹਾਂ, ਹਾਂ। ਤੇ ਇੱਧਰ ਆਪਣਾ ਹਜੇ ਬੁਟੀਕ ਦਾ ਕੋਈ ਕੰਮ ਨਹੀਂ ਚੱਲ ਰਿਹਾ ਹੈਗਾ, ਹਜੇ ਸਭ ਐਈਂ ਗੇੜੇ ਦਿੰਦੇ ਫਿਰਦੇ ਨੇ। ਆਹ ਦੇਖੋ, ਆਹ ਸਾਡੀ ਜਿਹੜੀ ਲੇਬਰ ਹੈ ਨਾ, ਇਹ ਸਾਨੂੰ ਹੁਣ ਤੰਗ ਕਰਨ ਲੱਗ ਗਈ। ਕੋਈ ਕੰਮ ਕਰਕੇ ਨਹੀਂ ਦਿੰਦੀ, ਨਾ ਤਾਂ ਇਹਤੇ ਕੋਈ ਰੋੜੀ ਪਾਈ ਹੈ। ਇਹ 2-3 ਦਿਨ ਹੋ ਗਏ, ਇਹ ਐਂ ਕੁੱਟ ਕੇ ਰੱਖੀ ਹੋਈ ਹੈ। ਇਹ 'ਚ ਹਜੇ ਰੋੜੀ ਪਾਉਣੀ ਹੈ, ਰੋੜੀ ਪਾਉਣ ਤੋਂ ਬਾਅਦ ਫਿਰ ਇਹਦੇ ਉੱਪਰ ਬਜਰੀ ਪਾਉਣੀ ਹੈ, ਬਜਰੀ ਤੋਂ ਬਾਅਦ ਫਿਰ ਕਿਤੇ ਟਾਈਲਾਂ ਲੱਗਣਗੀਆਂ। ਤੇ ਆਪਾਂ ਰੋੜੀ ਵਾਲੀ ਮਸ਼ੀਨ ਅੱਜ ਲਿਆਂਦੀ ਹੋਈ ਹੈ। ਤੇ ਇੱਧਰ ਕੋਠੀ ਦਾ ਕੰਮ ਜਿਹੜਾ ਹੈਗਾ ਉਹ ਚੱਲ ਰਿਹਾ, ਇੱਟਾਂ ਲੱਗਣੀ ਸਟਾਰਟ ਹੋ ਗਈਆਂ ਨੇ ਉੱਪਰ ਤਾਂ। ਇਹਨੂੰ ਆਪਾਂ ਉਰੇ ਤੱਕ ਕਰਨਾ ਹੈ, ਉਰੇ ਤੱਕ ਲੈ ਕੇ ਜਾਣਾ ਇਹਨੂੰ। ਇਹ ਦੇਖੋ ਕਿੰਨਾ ਨੀਵਾਂ ਆਇਆ ਹੈ ਥੋੜ੍ਹਾ ਜਿਹਾ। ਇਹ ਕਰਨ ਤੋਂ ਬਾਅਦ ਫਿਰ ਆਪਾਂ ਇੱਕ ਇੱਥੇ ਸ਼ਾਇਦ ਉਹ ਲੱਗ ਰਿਹਾ ਲੈਂਟਰ ਜਾਂ ਬੀਮ ਭਰੇ ਜਾਣੇ ਇਹਦੇ 'ਚ। ਤੇ ਆਹ ਦੇਖੋ ਸਾਰਾ ਵਿਊ। ਸਰਕਾਰ ਨੇ ਟਾਈਮ ਦਿੱਤਾ ਹੋਇਆ ਹੈ ਹਜੇ 15 ਤਰੀਕ ਦਾ। ਤੇ ਸਾਡੀ ਬਾਸੀ ਫੈਮਿਲੀ ਕੀ ਕਰ ਰਹੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ, ਤਰੀਕਾ ਦੇਖੋ, ਤਰੀਕਾ ਦੇਖੋ ਇਹਨਾਂ ਦਾ ਇੱਟਾਂ ਸਿੱਟਣ ਦਾ। ਏ ਦੇਖ, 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 ਲਵਾਤੀ ਨਾ ਸੱਟ ਬਾਬੇ ਦੇ। ਬਾਬੇ ਨੂੰ ਫੱਟੜ ਕਰ ਦੇਣਾ ਤੁਸੀਂ ਨੇ।
ਅੱਖ ਸਾਡੀ ਬਾਜ ਵਰਗੀ ਚਾਹੀਦੀ ਹੈ।
ਹਾਂ।
ਰੋਟੀ ਖਾਣ ਚਾਹ ਕਹਿੰਦੇ ਕੁਲਵਿੰਦਰ ਨੂੰ, ਚਾਹ ਕਹਿੰਦੇ ਆ।
ਹਾਂ, ਹੁਣ ਚਾਹ ਪੀਣੀ ਤੁਸੀਂ ਨੇ?
ਹਾਂ, ਕੀ ਪੀਣਾ ਬੋਲ?
ਦੱਸੋ, ਦੱਸੋ। ਪਾਣੀ ਬੰਦ ਕਰ ਦਿਆਂ। ਤੇ ਸਾਡੀ ਬਾਸੀ ਫੈਮਿਲੀ ਕੀ ਕਰ ਰਹੀ, ਤੁਹਾਨੂੰ ਦਿਖਾਉਂਦੇ ਆਪਾਂ। ਆਹ ਦੇਖੋ, ਇੱਧਰ ਮੀਟਿੰਗ ਚੱਲ ਰਹੀ ਹੈ, ਪਤਾ ਨਹੀਂ ਕਾਹਦੀ ਮੀਟਿੰਗ ਚੱਲ ਰਹੀ, ਸਾਰੇ ਜਣੇ ਬੈਠੇ। ਆਹ ਮੰਮੀ ਸਾਡੀ ਸੁੱਤੀ ਪਈ ਹੈ ਇੱਥੇ। ਹੈਂ?
ਵੇਲੇ ਜੀ, ਇੱਟਾਂ ਫੜਾਓ ਉੱਥੇ ਜਾ ਕੇ, ਕੰਮ ਬਹੁਤ ਨੇ ਆਪਣੇ ਘਰੇ।
ਪਾਪਾ, ਦੇਖੋ, ਮੈਂ ਡੋਰੇਮੋਨ ਬਣਾ ਰਿਹਾ।
ਨਾ, ਉਹ ਕਹਿੰਦੇ ਪਾਣੀ ਬੰਦ ਕਰੋ ਜਲਦੀ। ਹਾਂ, ਉਹਨਾਂ ਦਾ ਕੰਮ ਰੁਕਿਆ ਪਿਆ। ਹਜੇ ਮੰਮੀ ਸੋਚ ਰਹੀ ਹੈ ਵੀ ਨਹਾਈਏ ਕਿ ਨਾ ਨਹਾਈਏ। ਇਧਰ ਅਮਨ ਨੇ ਚਾਹ ਧਰਤੀ ਪਹਿਲੇ ਹੀ, ਵੈਰੀ ਗੁੱਡ। ਸਿਆਣੇ ਬੰਦੇ ਇੱਥੋਂ ਪਛਾਣ ਹੁੰਦੀ ਹੈ। ਹੈਂ, ਕਹਿਣ ਤੋਂ ਪਹਿਲੇ ਹੀ ਚਾਹ ਧਰਤੀ, ਠੀਕ ਹੈ ਕਿ ਨਹੀਂ?
ਹੈਂ?
ਕਹਿਣ ਤੋਂ ਪਹਿਲੇ ਹੀ ਚਾਹ ਧਰਤੀ।
ਉਹਦਾ ਟਾਈਮ ਹੋ ਗਿਆ, 10:30 ਹੋ ਗਏ ਨੇ।
ਹਾਂ।
ਉਹ ਮੰਗ ਲੈਣੀ ਵਿਚਾਰਿਆਂ ਨੇ।
ਤੇ
ਭਾਂਡੇ ਮਾਂਜਣ ਲੱਗ ਗਏ, ਕਹਿਣ ਤੋਂ ਬਿਨਾਂ।
ਦਮੂ ਵੀ ਸਾਡੀ ਸਿਆਣੀ ਹੋ ਗਈ ਅੱਜ, ਪਤਾ ਨਹੀਂ ਕੀ ਖਾਧਾ ਕੀ ਨਹੀਂ ਖਾਧਾ ਦਮੂ ਨੇ।
ਉਹ ਫਿਰ ਸਿਆਣੇ ਤੇ ਰਹੀਏ, ਸਿਆਣੇ ਹੋ ਜਾਈਦਾ।
ਸਹੀ ਗੱਲ ਹੈ।
ਸਿਆਣੇ ਰਹਿੰਦੀ ਹੁਣ।
ਹਾਂ, ਤੇ ਐਂ ਕਰੋ ਪੁੱਤ, ਹੁਣ ਇਹ ਤੋਂ ਬਾਅਦ ਭਾਂਡੇ ਧੋਣ ਤੋਂ ਬਾਅਦ ਆਪਾਂ ਨੇ ਹੁਣ ਰੋੜੀ ਕੁੱਟਣੀ ਹੈ ਮਸ਼ੀਨ ਨਾਲ, ਮਸ਼ੀਨ ਲਿਆਂਦੀ ਹੋਈ ਹੈ।
ਜਿੰਨੇ ਜਿੰਨੇ ਉੱਥੇ, ਜਿੰਨੇ ਜਿੰਨੇ ਫਲੱਸ਼ ਆਉਣਾ, ਉਹਨੇ ਰੋੜੀ ਕੁੱਟਣੀ।
ਹਾਂ, ਫਟਾਫਟ ਆਪਣਾ ਜਿਹੜਾ ਕੰਮ ਕਰਨਾ, ਨਹਾਉਣਾ ਧੋਣਾ, ਜੋ ਵੀ ਫਲੱਸ਼ ਵਗੈਰਾ ਜਾਣਾ ਹੈ, ਉਹ ਜਾ ਆਓ। ਪਰਨਾ ਮੈਂ ਬੰਨ੍ਹ ਰੱਖਿਆ ਤੇਰਾ ਪਰਨਾ।
ਕਿੰਨੇ ਬੰਦਿਆਂ ਦੀ ਚਾਹ ਹੈ?
ਚਾਹ ਹੈਗੇ ਨੇ 6-7 ਬੰਦੇ ਨੇ।
ਤਾਂ ਪਤੀਲਾ ਭਰ ਕੇ ਬਣਾ ਦੇਣ ਲੱਗੇ ਆ। ਭਾਵੇਂ ਨਹਾਓ ਤੇ ਭਾਵੇਂ ਪੀਓ।
ਤੇ ਕੱਪੜਿਆਂ ਦਾ ਖਲਾਰਾ ਦੇਖੋ, ਸਾਡੇ ਘਰੇ ਹੀ ਪਿਆ ਰਹਿੰਦਾ। ਰੈਡੀ ਹੋ ਤੁਸੀਂ ਰੋੜੀ ਕੁੱਟਣ ਵਾਸਤੇ?
ਰੈਡੀ ਆ।
ਅੱਜ ਮਾਝੇ ਵਾਲਾ ਦਾ ਜ਼ੋਰ ਪਤਾ ਲੱਗ ਜੂ।
ਕੋਈ ਗੱਲ ਨਹੀਂ।
ਹੈਂ?
ਕੋਈ ਗੱਲ ਨਹੀਂ।
ਚੱਲ ਠੀਕ ਹੈ। ਮਾਝੇ ਵਾਲੇ ਕਿ ਗੱਲਾਂ ਵਾਲੇ ਨੇ ਕਿ ਕੰਮ ਵਾਲੇ ਵੀ ਹੈਗੇ ਨੇ?
ਮਾਝੇ ਵਾਲੇ ਗੱਲਾਂ ਵਾਲੇ ਨੇ ਤੇ ਕੰਮ ਵਾਲੇ ਵੀ ਨੇ।
ਚੱਲ ਦੇਖਦੇ ਹਾਂ ਅੱਜ।
ਹਾਂ।
ਅੱਜ ਮਾਝੇ ਤੇ ਮਾਲਵੇ ਦਾ ਪੈਣਾ।
ਪੇਚਾ।
ਹਾਂ, ਨਹੀਂ, ਪੇਚਾ ਨਹੀਂ ਪੈਣਾ, ਜ਼ੋਰ ਦੇਖਿਆ ਜਾਣਾ ਅੱਜ।
ਅੱਜ ਜ਼ੋਰ ਪਰਖਿਆ ਜਾਣਾ ਹੈ।
ਹਾਂ, ਮਾਝੇ ਤੇ ਮਾਲਵੇ ਵਾਲੇ ਦਾ।
ਮਝੈਲ ਤਾਂ ਇੱਕ ਨਹੀਂ ਮਾਰ ਸਕਦਾ।
ਤੁਸੀਂ ਤਿੰਨ ਮਝੈਲ ਹੈ ਇੱਥੇ, ਮਾਲਵੇ ਵਾਲਾ ਇੱਕ ਹੀ ਹੈ।
ਮਾਲਵੇ ਇੱਕ ਹੈ?
ਹਾਂ, ਇਹਦੇ ਮਾਝੇ ਵਾਲੇ ਤਿੰਨ ਮਝੈਲ ਨੇ ਤੇ ਇੱਥੇ ਮਾਲਵੇ ਵਾਲਾ ਇਕੱਲਾ ਮਝੈਲ ਹੈ। ਬੋਲੋ, ਬੋਲੋ।
ਜਿਹੜੀ ਯਾਰ ਦਾੜ੍ਹੀ ਕਟਾ ਕੇ ਆਇਆ ਨਾ, ਇੰਨਾ ਗੰਦਾ ਲੱਗਣ ਡਿਆ ਨਾ, ਤੁਸੀਂ ਜਿੰਨਾ ਵੀ ਕਹਿ ਲਓ। ਹੈਂ?
ਹੁਣ ਗੱਲ ਨੂੰ ਪਲਟਾਓ ਨਾ।
ਨਹੀਂ ਪਲਟਾਉਣ ਉਹ ਤਾਂ ਉਹ ਤਾਂ ਜ਼ੋਰ ਪਰਖਿਆ ਜਾਣਾ ਤੇ ਪਤਾ ਲੱਗ ਹੀ ਜਾਣਾ।
ਮੇਰੀ ਗੱਲ ਦਾ ਜਵਾਬ ਦਿਓ। ਹਾਂ।
ਉਹ ਤਾਂ ਜਦੋਂ ਵੀਡੀਓ
ਤੁਸੀਂ ਤਿੰਨੋਂ ਤੇ ਮੈਂ ਇਕੱਲਾ।
ਹਾਂ।
ਠੀਕ ਹੈ।
ਕੋਈ ਗੱਲ ਨਹੀਂ। ਉਹ ਤਾਂ ਸਾਨੂੰ ਪਤਾ ਹੀ ਕਿੱਦਾਂ ਕਿਹਦੇ ਕੋਲ ਕੰਮ ਹੈ।
ਕਿੱਦਾਂ ਕਿਸ ਤੋਂ ਕੰਮ ਲੈਣਾ, ਦੇਖੀ ਜਾਊਗੀ ਜੀ।
ਆ ਮਾਝੇ ਵਾਲੇ ਭਾਈ ਸਾਨੂੰ ਜੇ ਸਾਡਾ ਕਹਿੰਦਾ ਸਿੱਧੀ ਉਂਗਲ ਝੋਲੇ ਗਏ, ਟੇਢੀ ਮਿੰਟ ਕਰਦੇ ਕਰਨ ਨੂੰ।
ਅੱਛਾ, ਚੱਲ ਦੇਖਦੇ ਹਾਂ। ਚਾਹ ਪੀਓ ਤੇ ਕਾਇਮ ਹੋ ਜਾਓ ਬਸ।
ਚਾਹ ਲੇਬਰ ਵਾਸਤੇ ਹੈ।
ਤੇ ਸਾਡੇ ਵਾਸਤੇ ਬਣਾਓ ਨਾ ਫਿਰ, ਫੇਰ ਹੀ ਕਾਇਮ ਹੋਵਾਂਗੇ। ਤੇ ਤੁਸੀਂ
ਮਾਲਵਾ ਤੇ ਚਾਹ ਤੋਂ ਬਿਨਾਂ ਤੁਰਦੇ ਹੈਗੇ, ਮਾਝੇ ਵਾਲਾ ਤਾਂ ਫਿਰ ਤੁਹਾਨੂੰ ਪਤਾ।
ਹਾਂ।
ਖੂਨ ਵੀ ਤੇਰਾ ਗਰਮ ਉਹਨਾਂ ਦਾ।
ਅੱਛਾ।
ਠੰਡਾ ਕਰਨਾ ਔਖਾ ਹੋ ਜਾਂਦਾ।
ਠੀਕ ਹੈ।
ਚੰਗੇ ਚੰਗੇ ਗੋਲੀਆਂ ਲਵਾ ਦਿੰਦੇ ਆ। ਜਿਹਦੇ ਲੱਗੇ ਉਹਨਾਂ ਨੂੰ ਪੁੱਛ ਕੇ ਦੇਖੋ ਕਿ ਨਹੀਂ?
ਸਹੀ ਗੱਲ ਆ।
ਫਿਰ ਕਹਿਣਗੇ ਡਬਲ ਮੀਨਿੰਗ ਗੱਲਾਂ ਕਰਦੇ। ਹੁਣ ਸਾਡੀਆਂ ਗੱਲਾਂ ਦਾ ਡਬਲ ਮੀਨਿੰਗ ਮਤਲਬ ਕੱਢ ਲੈ ਕੇ ਦੱਸੋ ਅਸੀਂ ਕੀ ਕਰੀਏ, ਸਾਡਾ ਕੀ ਕਸੂਰ ਹੈ ਜੇ ਅਸੀਂ ਸ਼ਹਿਰ ਸੰਗਰੂਰ ਚ ਵਿਆਹੀਆਂ ਗਈਆਂ ਤਾਂ। ਹੁਣ ਚਾਹ ਰਿੱਝ ਲੈਣ ਦੋ, ਫਿਰ ਆਪਾਂ ਚੱਲਦੇ ਹਾਂ ਉਧਰ। ਤੇ ਕੀ ਕਰਨੇ ਬੂਟੇ ਹੁਣ ਇੱਥੇ?
ਬੂਟੇ ਨੂੰ ਇੱਟਾਂ ਸਿੱਟ ਰਹੇ ਨੇ, ਟਾਇਲ ਫਰਸ਼ ਲਾਉਣਾ ਉੱਤੇ।
ਅੱਛਾ, ਜੇ ਕੱਲ ਟਾਇਲਾਂ ਸੁੱਟ ਲੈਂਦੇ ਫਿਰ ਨਾ ਕੰਮ ਨਾ ਵੱਧਦਾ।
ਉਹੀ ਤਾਂ ਗੱਲ ਆ, ਕੱਲ ਮਿੱਟੀ ਵੀ ਨਹੀਂ ਸਿੱਟੀ ਇਹਨਾਂ ਨੇ।
ਕੱਲ ਮਿੱਟੀ ਤੇ ਆਪਦਾ ਛੁੱਟੀ ਕਰਕੇ ਤੁਰ ਗਏ ਵੀ ਘਰੇ ਡਿਊਟੀ ਬਣਾਓ।
ਹਾਂ, ਬਸ ਲੇਬਲ ਕਰਾ, ਲੇਬਲ ਕੱਢ ਕੇ ਬਸ।
ਉਹੀ ਤਾਂ ਗੱਲ ਹੈ।
ਉਦੋਂ ਮੁੜਦਾ ਨਹੀਂ ਛੇਤੀ, ਉਦੋਂ ਟੋਈ ਉੜਦੀ ਨਹੀਂ।
ਤੇ ਜੇ ਤੁਸੀਂ ਕੱਲ ਨਾ ਨਾ ਜਾਂਦੇ ਤੇ ਅੱਜ ਇੱਟਾਂ ਚੜੀਆਂ ਹੁੰਦੀਆਂ, ਹੁਣ ਫਰਸ਼ ਲਾਉਣ ਵਾਲੇ ਬੰਦ ਉੱਤੇ।
ਵੀ ਕੱਲ ਬੁੜੀ ਨੂੰ ਰੋਕ ਦਿੰਦੇ ਮਰਨ ਤੋਂ ਜੀ।
ਕਿਹੜੀ ਬੁੜੀ ਨੂੰ?
ਸਾਡੀ ਬੁੜੀ ਮਰ ਗਈ ਜੀ ਇੱਕ।
ਕਿਹਦੀ?
ਓਏ ਤੇ ਤਰੀਕੇ ਨਾਲ ਬੁੜੀ ਮਰ ਗਈ, ਤੁਸੀਂ ਉਹਨੂੰ ਰੋਕ ਦਿੰਦੇ, ਅਸੀਂ ਨਾ ਰੁਕ ਜਾਂਦੇ ਜੀ।
ਵਿਹੜੇ ਚੋਂ।
ਹੁਣ ਸਾਨੂੰ ਕੀ ਪਤਾ ਵੀ ਉਹ ਮਰਨ ਵਾਲੀ।
ਚਲੋ ਰੱਬ ਅੱਗੇ ਅਰਦਾਸ ਕਰਤਾ ਜੀ।
ਹੋਰ ਹੁਣ ਸਾਨੂੰ ਕੀ ਪਤਾ?
ਹੋਰ ਜੀ। ਇਹ ਗੱਲ ਕੀ ਬੁੜੀ ਗੁਜ਼ਰ ਗਈ।
ਤੁਸੀਂ ਕਿਹੜਾ ਦੱਸ ਕੇ ਗਏ ਹੋ ਕਿ ਬੁੜੀ ਮਰ ਗਈ ਤਾਂ ਚੱਲ ਤੁਸੀਂ ਤਾਂ ਕਹਿੰਦੇ ਪਿਛਲੇ ਪੈਰ ਆਵਾਂਗੇ।
ਅਸੀਂ ਤਾਂ ਜੀ ਰੋਟੀ ਖਾਣ ਗਏ ਸੀ ਜੀ।
ਹਾਂ,
ਸਾਡੇ ਇੱਕ ਵਾਰ ਰੋਟੀ ਖਾਣ ਗਏ ਸੀ ਜੀ, ਉਹ ਬੁੜੀ ਗੁਜ਼ਰ ਗਈ ਜੀ ਫਿਰ। ਜਾਣਾ ਹੈ ਸਰਦਾ ਨਹੀਂ ਸੀ।
ਤੇਰੇ ਬਗੈਰ ਸਰਦਾ ਨਹੀਂ, ਤੇਰੇ ਬਗੈਰ ਸਰਦਾ ਨਹੀਂ ਉੱਥੇ।
ਮੇਰੇ ਡੈਡੀ ਦਵਾਈ ਲੈਣ ਜਾ ਰਹੇ ਸੀ।
ਇਹਨੇ ਬੁੜੀ ਚੱਕੀ ਤੀ ਜੀ,
ਅੱਛਾ, ਕਾਨੀ ਬਣਿਆ ਸੀ ਇਹ।
ਉਹ ਉੱਥੇ ਫਿਰ ਦਰੀਆਂ ਦਰੀਆਂ
ਹਾਂ,
ਉਧਰੋਂ ਬੂਟੇ ਨੇ ਚੱਕ ਲਈ, ਉਹਦੀ ਰੀੜ੍ਹ ਦੀ ਹੱਡੀ ਦੁਖਣ ਲੱਗ ਗਈ, ਇਹ ਹੱਡੀਆਂ ਬੈਠ
ਵਜਾਈਆਂ ਜੀ ਉੱਥੇ, ਦਰੀਆਂ ਦੁਨੀਆਂ ਲਿਆਂਦੀਆਂ ਜੀ।
ਉਹਦਾ
ਗਈਆਂ।
ਬੂਟੇ ਵੇਖ ਲੈ।
ਚੇਪੀ ਲਵਾਈ ਫਿਰਦਾ ਜਬ।
ਕਰ ਤੂੰ ਤਾਂ ਸੈੱਟ ਕਰਤੀ, ਤੂੰ ਇਹਨੂੰ ਕਹਤਾ ਮਾਂ।
ਮਾਮੇ ਤੂੰ ਚੱਲ ਬਾਥਰੂਮ ਤੇ, ਮੈਂ ਪਾਉਣਾ ਗੋਲੀ ਬੰਦੂਕਾਂ ਜਿਹਾ
ਫਿਰ ਬਾਥਰੂਮ ਤੋਂ ਉੱਧਰ ਜਾਣਗੀਆਂ, ਬਾਥਰੂਮ ਤੋਂ ਉੱਧਰ ਪਹੁੰਚਾਓਗੇ।
ਹੈ। ਉਹ ਤੋਂ ਫੇਰ ਨਹੀਂ ਬੜੀ ਜਾਣੀ ਯਾਰ ਤਾਂ ਫੜੂ ਹੁਣ ਤਾਂ।
ਉਹ ਸੱਟ ਕਾਨੂੰ ਸੱਟ ਮਰਵਾਉਂਗੀ ਉਹ ਤੁਸੀਂ ਕਰਾ।
ਮਾਮੇ ਤੂੰ ਜਾ ਤਾਂ।
ਪਰਨੀਤ ਤਾਂ ਲੱਗ ਗਿਆ ਕੰਮ ਕਰਨ ਹੈ।
ਇਹ ਸਿਖਾਤਾ ਜੀ ਕਹਿੰਦੇ, ਸਿਖਾਤਾ ਜੀ ਕਹਿੰਦੇ, ਟ੍ਰੇਨ ਕਰਤਾ ਜੀ ਅਸੀਂ।
ਵੈਰੀ ਗੁੱਡ। ਚੰਗਾ, ਏ ਏ ਚਲ ਥੋੜਾ ਪੁੱਤ ਜ਼ੋਰ ਨਾਲ, ਹੱਥ ਜ਼ੋਰ ਨਾਲ ਉੱਪਰ ਨੂੰ ਭਗਾਉਣ ਵਾਲਾ ਕਰ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ।
ਹਾਂ, ਐਵੇਂ। ਵੈਰੀ ਗੁੱਡ। ਘੁਮਾ ਨਾ ਪੁੱਤ, ਇੱਟ ਨੂੰ ਨਹੀਂ ਘੁਮਾਉਂਦੇ ਹੁੰਦੇ, ਐ ਸਿੱਧੀ ਬਸ, ਐ ਸਿੱਧੀ ਜਾਵੇ ਬਸ। ਹਾਂ, ਆ ਇੰਨੀ ਇੱਟਾਂ ਉੱਪਰ ਚੜ੍ਹਨੀ ਨਹੀਂ ਅਸੀਂ ਨੇ ਹਜੇ। ਕੀ ਕਹਿੰਦੇ ਨੇ ਉਹ ਪੂਣੀ ਵੀ ਨਹੀਂ, ਕੀ ਕਹਿੰਦੇ ਨੇ, ਕਿਵੇਂ ਕਹਿੰਦੇ ਨੇ ਉਹ
ਜੀ।
ਹੈਂ, ਸਿਰ ਨਾਲ ਪੂਣੀ ਵੀ ਨਹੀਂ ਕੱਤੀ ਗਈ ਨਾ ਹਜੇ ਤਾਂ।
ਹਾਂ ਜੀ, ਤਾਂ ਕੱਟ ਦਾਂਗੇ ਜੀ ਹੱਥ ਤੱਕ।
ਹਾਂ, ਆਥਣ ਤੱਕਰ ਜੇ ਤੁਸੀਂ ਕੱਲ ਆ ਜਾਂਦੇ ਤਾਂ ਵਧੀਆ ਕੰਮ ਨਿਬੜ ਜਾਂਦਾ ਅੱਜ ਨੂੰ। ਤੇ ਉਹ ਰੋੜੀ ਕਿੱਥੇ ਕੁੱਟਣੀ ਹੈ?
ਉਹ ਅੰਦਰ ਹੀ।
ਅੰਦਰ।
ਪ੍ਰਧਾਨ ਸਾਰਾ ਜ਼ੋਰ ਪਰਖਿਆ ਜਾਣਾ ਅੱਜ। ਸੁੱਟੂ ਕੌਣ ਵਿੱਚ? ਬਸ
ਉਹ ਚਲਾਇਆ ਨਹੀਂ ਭੈਣ।
ਉਹ ਸਟਾਰਟ ਕਰਕੇ ਦੋ ਬੂਟੇ।
ਬੂਟੇ ਇੰਜਨ ਸਟਾਰਟ ਕਰ ਭਾਈ।
ਕੰਦਰ ਮੈਂ ਕਹਿੰਦੀ ਬੁਟੀਕ 'ਚ ਹੀ ਲਾ ਲੈਨੇ ਆ, ਬੁਟੀਕ 'ਚ ਹੀ ਲਾ ਲੈਨੇ ਆ।
ਬੂਟੇ ਨਹੀਂ ਕੁਛ। ਲਓ ਜੀ, ਹੁਣ ਚੱਲੂਗਾ ਕੰਮ। ਇਹ ਘਰੇ ਲੈ ਕੇ ਜਾਣਾ। ਹਾਏ ਹਾਏ, ਤੱਤਾ ਪਿਆ ਇਹ। ਉਹ ਸੁੱਟਾਂਗੇ ਰੋੜੇ ਵਿੱਚ। ਧਿਆਨ ਨਾਲ। ਓਏ, ਆਪਾਂ ਪ੍ਰਧਾਨ ਸਾਹਿਬ ਨਾਲ ਲੱਗੀਏ। ਆਹ ਦੇਖੋ, ਇਹ ਸਾਡੇ ਪ੍ਰਧਾਨ ਸਾਹਿਬ ਕੱਲ ਤੇ ਨਾ ਆਪਣਾ ਸਲੂਨ ਜਾ ਕੇ ਆਏ ਸੀ। ਇਹਨਾਂ ਨੂੰ ਐ ਕਿ ਮੈਂ ਸੋਹਣਾ ਬਣੂੰਗਾ ਸਲੂਨ ਜਾ ਕੇ, ਹਨਾ। ਤੇ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਕਈ ਵਾਰ ਕੋਈ ਚੀਜ਼ਾਂ ਨਾਲ ਜਦੋਂ ਆਪਾਂ ਨਜਾਇਜ਼ ਛੇੜਖਾਨੀ ਕਰਦੇ ਨਾ, ਤੇ ਉਹ ਖਰਾਬ ਹੋ ਜਾਂਦੀਆਂ ਨੇ। ਤੁਸੀਂ ਪਹਿਲਾਂ ਬਹੁਤ ਵਧੀਆ ਲੱਗਦੇ ਸੀ, ਹੁਣ ਤੇ ਤੁਹਾਨੂੰ ਮੈਂ ਕੀ ਕਹਾਂ, ਜੇ ਮੈਂ ਕੁਝ ਬੋਲੀ ਨਾ ਤਾਂ ਤੁਹਾਡੀਆਂ ਭੈਣਾਂ ਇੰਨੀਆਂ ਕੁ ਖੜੀਆਂ ਹੋ ਜਾਣੀਆਂ ਨਾ।
ਨਹੀਂ, ਮੈਨੂੰ ਇਹ ਦੱਸ।
ਆ ਦੇਖੋ, ਸਾਹਮਣੇ ਦੇਖੋ ਤੁਸੀਂ ਹੁਣ।
ਲੈ।
ਸਾਈਡ ਲੁੱਕ ਦਿਖਾਓ ਆਪਾਂ।
ਸਾਈਡ ਲੁੱਕ ਇੰਨੀ ਗੰਦੀ ਤੇ ਸਾਹਮਣੇ ਲੁੱਕ ਵੀ ਇੰਨੀ ਗੰਦੀ। ਤੁਸੀਂ ਮੁੰਡਾ ਖੁੰਡਾ ਬਣਦੇ, ਮੁੰਡਾ ਖੁੰਡਾ ਨਹੀਂ ਬਣਿਆ ਜਾਂਦਾ ਕੁੰਦਰ।
ਅਮਨ, ਬੰਦੇ ਦਾ ਨਾ ਦਿਲ ਸਾਫ਼ ਹੋਣਾ ਚਾਹੀਦਾ, ਦਿਲ ਵਧੀਆ ਹੋਣਾ ਚਾਹੀਦਾ। ਮੂੰਹ ਸ਼ਕਲਾਂ 'ਚ ਕੀ ਰੱਖਿਆ ਹੈ?
ਓ ਓ ਭਾਈ ਸਾਹਿਬ।
ਹੈਂ? ਤੂੰ ਮੇਰੀ ਸ਼ਕਲ ਦੇਖ ਕੇ ਉਹ ਕਰਦੀ ਆ।
ਸੋਹਣੀ ਉਹ ਤੇ ਗੱਲ ਦਿਲ ਦੀ ਦੱਸ ਸੱਜਣਾ, ਝੂਠੇ ਲਾਰਿਆਂ ਚ।
ਹਾਂ, 100 ਚੋਂ ਇੱਕ ਗੱਲ ਸੁਣਾਤੀ ਤੈਨੂੰ ਮੈਂ।
ਅੱਛਾ, ਪਰ ਮੈਨੂੰ ਤੁਹਾਡੀ ਸ਼ਕਲ ਜੇ ਮੈਂ ਹੁਣ ਕਹਿ ਦਾਂ ਨਾ ਵੀ ਤੁਹਾਨੂੰ ਦੇਖ ਕੇ ਲੁੱਕ ਵਾਈਜ਼ ਜਿਹੜਾ ਤੁਸੀਂ ਆ ਸੈਟਿੰਗ ਕਰਾ ਕੇ ਆਏ ਹੋ ਹਨਾ, ਮੈਂ ਤੁਹਾਨੂੰ ਕੀ ਕਹਾਂ, ਮੇਰਾ ਤਾਂ ਦਿਲ ਕਰਦਾ ਇਹ ਟਾਈਟਲ ਹੀ ਪਾ ਦਾਂ ਅੱਜ।
ਹਾਂ। ਹੂੰ ਹੂੰ
ਕਿਹੜਾ ਪ੍ਰਨੀਤ? ਕੱਲ ਤੁਹਾਡੀ ਭੈਣ ਸ਼ੈਲੀ ਨੂੰ ਮੈਂ ਤੁਹਾਡੀ ਵੀਡੀਓ ਤੇ ਗੱਲ ਕਰਾਈ, ਤੁਹਾਡੀ ਵੀਡੀਓ ਕਾਲ ਤੇ, ਉਹ ਮੈਨੂੰ ਸੌ ਸੌ ਗੱਲਾਂ ਸੁਣਾਈਆਂ ਹਨਾ।
ਹੂੰ ਤੇ ਚੰਗੀ ਗੱਲ ਹੈ।
ਤੇ ਹੁਣ ਜੇ ਯੂਕੇ ਵਾਲਿਆਂ ਕੋਲ ਵੀ ਤੁਰ ਜਾਣੀ ਵੀਡੀਓ, ਉਹਨਾਂ ਨੇ ਵੀ ਬੜੇ ਖੜੇ ਹੋ ਜਾਣਾ, ਭਾਵੇਂ ਉਹ ਲੱਖ ਬਿਮਾਰ ਪਏ ਨੇ, ਪਰ ਮੇਰੀ ਕੁੱਤੇ ਖਾਣੀ ਕਰਨ 'ਚ ਉਹਨਾਂ ਨੇ ਕੋਈ ਕਸਰ ਨਹੀਂ ਛੱਡਣੀ ਹੈਗੀ ਹੈ।
ਤੈਨੂੰ ਐ ਵੀ ਹਾਂ, ਤੈਨੂੰ ਐ ਲੱਗਦਾ ਵੀ ਮੈਂ ਵੀ ਮੇਰੇ ਨਾਲ ਕੋਈ ਹੈ ਨਹੀਂ, ਮੇਰੇ ਨਾਲ ਬਹੁਤ ਭੈਣਾਂ ਨੇ ਮੇਰੇ ਨਾਲ ਮੇਰੀ ਜੁੜੀਆਂ
ਉਹਨਾਂ ਕਹਿਣਾ ਤੂੰ ਭੈਣਾਂ ਨੇ ਤੇ ਭੈਣਾਂ ਮੱਤ ਵੀ ਦੇਣ ਨਾ ਆਪਣੇ ਭਰਾ ਨੂੰ।
ਮੱਤ ਵੀ ਦਿੰਦੀਆਂ ਨੇ, ਦਿੰਦੀਆਂ ਨੇ।
ਹਾਂ, ਇਹੋ ਜਿਹੀਆਂ ਭੈਣਾਂ ਤੋਂ ਮੈਂ ਕੀ ਕਰਾਉਣਾ ਜਿਹੜੀਆਂ ਭਰਾ ਨੂੰ ਪੁੱਠੀ ਮੱਤੇ ਲਾਉਂਦੀਆਂ ਨੇ ਵੀ ਤੂੰ ਜਾ ਪਾਰਲਰਾਂ 'ਚ ਜਾ ਤੇ
ਹਾਂ, ਕੀ ਲਾਉਂਦੀ? ਉਹਨੇ ਥੋੜੀ ਕਿਹਾ ਮੈਨੂੰ, ਉਹਨੇ ਮੈਨੂੰ ਥੋੜੀ ਕਿਹਾ ਵੀ ਦਾੜੀ ਕਟਾ ਕੇ ਐਵੇਂ।
ਗਲਤ ਗੱਲ ਹੈ ਪ੍ਰਧਾਨ ਇਹ। ਹੂੰ ਮੈਂ ਇਹ ਨਹੀਂ ਕਹਿੰਦੀ ਵੀ ਨਾ ਕਟਾਓ, ਚਲ ਠੀਕ ਹੈ, ਕੋਈ ਗੱਲ ਨਹੀਂ ਹਨਾ। ਤੇ ਬਾਕੀ ਦੇਖੋ, ਜਦੋਂ ਕਿਸੇ ਦਾ ਮਨ ਬਣਦਾ ਹਨਾ ਵੀ ਆਪਣੇ ਵੱਲੋਂ ਕਿਸੇ ਨੇ ਦਾੜਾ ਕੇਸ ਰੱਖਣੇ ਆ ਤੇ ਉਹ ਰੱਖ ਲੈਣੇ ਉਹਨਾਂ ਨੇ। ਪਰ ਯਾਰ ਮੈਨੂੰ ਤੁਹਾਡੇ ਜਿਹੜੀ ਕਟਿੰਗ ਕਰਾਈ ਸੈਟਿੰਗ ਨਹੀਂ, ਉਹ ਨਹੀਂ ਸਹੀ ਲੱਗਦੀ ਹੈਗੀ। ਵਧੀਆ ਦਾੜੀ ਨਾਲ ਸੋਹਣੇ ਲੱਗਦੇ ਹੋ ਵਧੀਆ ਹਨਾ, ਪਰ ਆਹ ਜਿਹੜੀ ਕਟਵਾਈ ਹੈ ਨਾ,
ਅਮਨ, ਨਹੀਂ, ਮੈਂ ਹੁਣ ਥੋੜੀ ਕਿਹਾ ਵੀ ਮੇਰੀ ਦਾੜੀ ਐਵੇਂ ਕੱਟ।
ਅਸੀਂ ਨਾ ਕਈ ਵਾਰ ਜਿਹੜੇ ਸਲੂਨ 'ਚ ਇੱਕ ਵਾਰ ਤੁਰ ਜਾਈਏ, ਮੇਰੀ ਪੂਰੀ ਇਹ ਚੀਜ਼ ਦੀ ਉਹ ਹੈ ਵੀ ਕੀ ਕਹਿੰਦੇ ਹੁੰਦੇ ਨੇ,
ਕੀ ਉਹ ਕਹਿੰਦੇ ਨੇ?
ਵੀ ਮੇਰਾ ਅਸੂਲ ਹੈ ਮੇਰਾ ਵੀ ਮੈਂ ਜਿੱਥੇ ਵੀ ਜਾਂਦੀ ਹਾਂ ਸਲੂਨ ਦੇ ਵਿੱਚ, ਇੱਕ ਸਲੂਨ ਹੀ ਹੈ ਮੇਰਾ। ਠੀਕ ਹੈ, ਮੈਂ ਥਾਂ ਥਾਂ ਤੇ ਸਲੂਨ ਨਹੀਂ ਬਦਲੀ।
ਤੇ ਮੈਂ ਵੀ ਇੱਕ
ਜਿੱਥੇ ਮੈਂ ਹੇਅਰ ਦਾ ਕੰਮ ਕਰਾਇਆ, ਮੇਰਾ ਹੇਅਰ ਦਾ ਕੰਮ ਉੱਥੇ ਹੀ ਹੈ। ਜੇ ਉਹ ਵੀਰੇ ਨੂੰ ਮੈਂ ਪੁੱਛਦੀ ਹਾਂ ਵੀ ਉਹ ਕਈ ਵਾਰ ਨਹੀਂ ਹੁੰਦਾ ਸਮ ਟਾਈਮ ਹਨਾ, ਤੇ ਮੈਂ ਪੁੱਛਦੀ ਹਾਂ ਕਿ ਮੈਂ ਤੂੰ ਜੋ ਮੈਨੂੰ ਰੈਕਮੈਂਡ ਕਰੇਗਾ ਮੈਂ ਉੱਥੇ ਜਾਊਂਗੀ, ਅਦਰਵਾਈਜ਼ ਮੈਂ ਕਿਤੇ ਹੋਰ ਨਹੀਂ ਜਾਣਾ, ਵੀ ਉਹੀ ਚੱਕਿਆ ਮੂੰਹ ਇੱਧਰ, ਚੱਕਿਆ ਮੂੰਹ ਉੱਧਰ।
ਮੇਰਾ ਵੀ
ਤੁਸੀਂ ਹਰ ਵਾਰ ਬੰਦਾ ਬਦਲ ਲੈਂਦੇ ਹੋ, ਹਰ ਵਾਰ।
ਨਹੀਂ, ਇਹ ਉਹੀ ਹੈ ਆਪਣਾ।
ਉਹੀ ਫਿਰ ਉਹਨੂੰ ਨਹੀਂ ਪਤਾ ਲੱਗਦਾ ਕਿ ਹਰ ਵਾਰ ਮੈਂ ਕੀ ਕਰਦਾ। ਹੈਂ? ਸੱਚੀ ਆ ਦੇਖੋ, ਹੁਣ ਦੇਖਦੇ ਕੈਮਰਾ।
ਨਹੀਂ ਤਾਂ ਮੈਂ ਕਿੱਥੇ ਲੱਗ ਰਿਹਾ, ਦੱਸ ਮੈਨੂੰ ਕਿੱਥੇ ਲੱਗ ਰਿਹਾ?
ਮੈਨੂੰ ਲੱਗ ਰਿਹਾ, ਮੈਨੂੰ ਲੱਗ ਰਿਹਾ ਨਾ।
ਲੱਗ ਰਿਹਾ, ਤੈਨੂੰ ਤਾਂ ਬਹੁਤ ਕੁਝ ਲੱਗਦਾ ਹੈ।
ਉੱਤੋਂ ਆ ਟੀ-ਸ਼ਰਟ ਸਾਲੇ ਦੀ ਪਾਈ ਹੈ, ਇਹ ਲੱਭੀ ਤਾਂ ਮੈਂ ਸੀ। ਇਹ ਪਤਾ ਨਹੀਂ ਇੱਕ ਸਾਡੇ ਘਰੇ ਆਹ ਬੜਾ ਸ਼ਰੀਕਾ ਹੋ ਜਾਂਦਾ ਵੀ ਜਿਹੜੀ ਚੀਜ਼ ਇੱਕ ਨੇ ਪਾਈ ਤਾਂ ਉਹ ਦੂਜੇ ਨੇ ਵੀ ਪਾਉਣੀ।
ਇਹਦੇ ਕੱਪੜੇ ਲੱਭਦੇ, ਹੁਣ ਮੈਂ ਇਹ ਦੱਸ ਕੇ ਜਿਹੜੀ ਚੀਜ਼ ਮਿਲ ਗਈ ਮੈਂ ਪਾ ਲਈ।
ਹੁਣ ਸਾਡੀ ਕਈ ਵਾਰ ਪਾਰਲਰ ਵਾਲੀ ਸਾਨੂੰ ਨਹੀਂ ਮਿਲਦੀ ਨਾ, ਤੇ ਆਪਾਂ ਉਹ ਘਰੇ ਹੀ ਵੈਕਸ ਹੀਟਰ ਰੱਖਿਆ ਹੋਇਆ ਮੇਰੇ ਵਰਗੀ ਨੇ, ਮਾੜਾ ਮੋਟਾ ਲੱਲਾ ਭੱਬਾ ਜਿਹਾ ਆਪ ਹੀ ਕਰ ਲਈਦਾ ਹਨਾ, ਵੀ ਹੁਣ ਸਰਦਾ ਨਹੀਂ, ਕੀ ਕਰੀਏ, ਮਜਬੂਰੀ ਹੈ ਹਨਾ। ਤੇ ਇਹ ਥੋੜੀ ਕਿ ਜਾ ਕੇ ਸ਼ਕਲ ਹੀ ਵਿਗਾੜ ਕੇ ਆ ਜਾਓ।
ਚੱਲ ਹੁਣ ਜਾਨ ਛੱਡ ਮੇਰੀ।
ਜਾਨ ਛੱਡ ਮੇਰੀ। ਲੋਕੀ ਵੇਖ ਕੇ ਕਹਿੰਦੇ ਲੜਾਕਾ ਲੱਗਣਾ ਕੁੰਦਰਾ, ਪੂਰਾ ਸਿਰ ਦਾ ਲੜਾਕਾ ਨੀ ਹੁੰਦਾ ਹੈਗਾ।
ਇਹ ਹੈਗਾ, ਇਹ 'ਚ ਕੋਈ ਸ਼ੱਕ ਹੈ?
ਉਹ ਜਿਹੜੀ ਸਾਡੀ ਮੂੰਹ ਦੀ ਸ਼ੇਪ ਬਣਾਈ ਇੰਨੀ ਲੜਾਕੀ ਲੱਗਣ ਦੀ, ਉੱਤੋਂ ਆ ਟੀ-ਸ਼ਰਟ ਖੁਰੇ ਮੇਰਾ 3XL ਹੋਣੀ ਹੈ ਟੀ-ਸ਼ਰਟ ਜਿਹੜੀ ਪਾ ਰੱਖੀ ਹੈ।
ਆ ਯਾਰ, ਗਰਮੀ 'ਚ ਠੀਕ ਲੱਗਦੀ ਹੈ।
ਗਰਮੀ 'ਚ ਉੱਤੋਂ ਤਾਂ ਠੀਕ ਲੱਗਣ ਦੀ, ਥੱਲੋਂ ਪਤਾ ਕਿੱਡੀ ਲੰਬੀ ਹੈ।
ਕੋਈ ਗੱਲ
ਨਾ ਤਾਂ ਕੈਪਰੀ ਪਾਈ ਦਾ ਪਤਾ ਲੱਗਣ ਦਾ ਵੀ ਨਾਲ ਪਾਈ ਵੀ ਹੈਗੀ ਕਿ ਨਹੀਂ।
ਕੋਈ ਗੱਲ ਨਹੀਂ।
ਨਾ ਵੀ ਪਾਓ ਕੈਪਰੀ ਕੁਪਰੀ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਏਡੀ ਲੰਬੀ ਟੀ-ਸ਼ਰਟ ਹੈ। ਰੋੜੀ ਕੁੱਟ ਕੇ ਅਸੀਂ ਆ ਗਏ, ਸਾਰੇ ਥੱਕ ਥੁੱਕ ਕੇ ਬਹਿ ਗਏ। ਆ ਕੇ ਅਸੀਂ ਗੰਢਿਆਂ ਗੁੰਢਿਆਂ ਨਾਲ ਰੋਟੀਆਂ ਖਾ ਲੀਆਂ ਤੇ ਹੁਣ ਅਸੀਂ ਚਾਹ ਪਾਣੀ ਪੀ ਲਿਆ। ਹੁਣ 10 ਹੁਣ ਅਸੀਂ ਦੁਬਾਰਾ ਫੇਰ ਲੱਗਣਾ, 10 ਮਿੰਟ ਲਾਉਣੀ, ਝੱਟ ਅਸੀਂ ਲਾਉਣੀ ਹੈ ਤਿੰਨਾਂ ਮਾਂ ਪੁੱਤਰਾਂ ਨੇ।
ਫੇਰ ਲੱਗਣਾ ਦੁਬਾਰਾ।
ਹੈਂ?
ਫੌਜਾਂ ਥੱਕ ਗਈਆਂ।
ਫੌਜਾਂ ਥੱਕ ਗਈਆਂ, ਦਿਹਾੜੀਦਾਰ ਥੱਕ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to vlog second welcome to ਕਰ। ਤੇ ਗਾਇਸ ਆਹ ਦੇਖੋ, ਪਰਨੀਤ ਹੋਣੀ ਬੈਠੇ ਨੇ ਤੇ ਪਾਪਾ ਵੀ। ਗਾਇਸ ਆ ਦੇਖੋ ਗਾਇਸ, ਬੁਲਟ ਆ ਰਹਾ ਗਾਇਸ। इसको देखो गाइस, कैसे ਦੰਦੀਆਂ ਨਿਕਾਲ ਰਹੇ।
ਜੀਵਨ ਸਫਲਾ ਜਿਹਨੇ ਕਰਨਾ ਉਹ ਆ ਜਾਓ ਮੈਦਾਨ 'ਚ।
ਕੋਈ ਨਹੀਂ ਆਉਂਦਾ।
ਫਤਿਹ ਸਿੰਘ ਹੈ ਬਸ ਇੱਕ।
ਆਪਾਂ ਹੀ ਆ ਮੈਦਾਨ 'ਚ ਚਾਰੇ ਜਣੇ ਬਸ।
ਹਾਂ, ਇੱਕ ਫਤਿਹ ਹੈ, ਇੱਕ ਪਰਨੀਤ ਹੈ, ਇੱਕ ਮੈਂ ਆ, ਇੱਕ ਅਮਨ ਹੈ, ਇੱਕ ਫਤਿਹ ਹੈ। ਚਾਰ ਜਣੇ ਆ ਬਸ ਮੈਦਾਨ ਫਤਿਹ ਕਰਨ ਵਾਸਤੇ।
ਬਾਕੀ ਆ ਜੀਵਨ ਸਫਲਾ ਹੀ ਸਫਲਾ ਹੈ। ਆਪਣਾ ਹੀ ਸਫਲਾ।
ਤੇ ਉਹ ਮਸ਼ੀਨ ਲੱਗੀ ਆ, ਪੂਰੀ ਭਰ ਗਈ ਅੰਮਾ, ਜੇ ਤੁਹਾਨੂੰ ਵਿੱਚ ਪਾ ਦਈਏ।
ਮੇਰੇ ਤਾਂ ਬਹੁਤ ਔਖੇ ਸਾਰੇ।
ਅਦਰ ਟੇਪ ਉਤਰ ਹੀ ਜਾਣਗੀਆਂ ਹੌਲੀਆਂ ਉੱਪਰ ਨੂੰ।
ਟੈਟੂ ਬਣਾਇਆ।
ਡੋਰੇਮੋਨ।
ਟੈਟੂ ਦਿਖਾ ਦਿਓ।
ਡੋਰੇਮੋਨ ਬਣਾਇਆ।
ਪਾਣੀ ਪੀ ਲਿਆ ਫਤਿਹ? ਹੋਰ ਪੀ ਲੈ।
ਲਓ।
ਓਏ, ਗਲਾਸ ਸੇ ਪੀ, ਗਲਾਸ, ਗਲਾਸ। ਇਹ ਵਾਲਾ ਗਲਾਸ।
ਛੱਡ।
ਮੌਸਮ ਗਰਮੀ ਬਹੁਤ ਹੋ ਰਹੀ ਹੈ।
ਹਾਂ ਹਾਂ।
ਪੱਖਾ ਕਿਹੜਾ ਬੰਦ ਕਰ ਆਇਆ?
ਉਹਨੂੰ ਤੇ ਮੁੰਡੇ ਨੂੰ ਕਹਿ ਦੋ।
ਦਮਨ ਨੂੰ ਕਿਤੇ ਕਹਿ ਕੇ ਪੱਖਾ ਚਲਾ ਲੈ, ਇੱਧਰ ਮੂੰਹ ਘੁਮਾ ਲੈ ਇਹਦਾ। ਓਹੋ,
ਪੱਖਾ ਚਲਾਇਆ ਮਾਸੀ।
ਮੂੰਹ ਘੁਮਾ ਦੇ ਪਹਿਲਾਂ, ਮੂੰਹ ਘੁਮਾ ਦੇ।
ਮੇਰੇ ਤਾਂ ਵਾਲ ਸਾਰੇ ਖਰਾਬ ਹੋ ਗਏ ਨੇ, ਜਾਲਾ ਬਣ ਗਿਆ ਉਹਨਾਂ ਦਾ, ਆਲਣਾ ਬਣ ਗਿਆ ਵਾਲਾਂ ਦਾ। ਹਾਏ ਬਈ, ਸਾਡੀ ਜਿਹੜੀ ਲੇਬਰ ਥੋੜੀ ਮਾਡਰਨ ਹੈ ਔਰ ਅਸੀਂ ਕੋਲਡ ਡਰਿੰਕ ਮੰਗਾਈ।
ਗਰਮੀ ਵਾਲੀ ਹੈ ਯਾਰ।
ਡਰਿਲ ਮਸ਼ੀਨ ਲਾ ਰੱਖੀ ਹੈ।
ਬੰਦ ਕਰਤੀ ਉਹਨਾਂ ਨੇ ਡਰਿਲ ਮਸ਼ੀਨ।
ਕਿਹੜੀ?
Drill machine.
ਕਿੱਧਰ ਹੈ? ਮਿਸਤਰੀ ਤਾਂ ਬਾਹਰ ਫਿਰਦਾ ਹੈ।
ਕੋਈ ਮਾਸੀ ਲੱਗਣੀ ਨਹੀਂ, ਕਹਿੰਦੇ ਜਿੱਦੀ ਤਾਰ ਉੱਥੇ ਲਾ ਦੋ।
ਮਿਸਤਰੀ ਤਾਂ ਬਾਹਰ ਫਿਰ ਰਿਹਾ, ਕਿੱਥੇ ਲਾ ਦੇ ਤਾਰ।
ਲੋੜ ਵੀ ਆ ਰਹੀ ਹੈ।
ਓਹੋ, ਹਵਾ ਵੀ ਨੀ, ਪੱਤਾ ਵੀ ਨਹੀਂ ਹਿੱਲ ਰਿਹਾ ਹੈਗਾ, ਐਂ ਖੜੇ ਨੇ ਪੱਤੇ।
ਬਾਹਲੀ ਜ਼ਿਆਦਾ ਗਰਮੀ ਹੈ ਇਸ ਤਾਂ। ਲੱਗਦਾ ਫੇਰ ਮੀਂਹ ਪਊਗਾ, ਜਿਸ ਹਿਸਾਬ ਨਾਲ ਗਰਮੀ ਪੈ ਰਹੀ ਹੈ।
ਹੋਰ ਕੋਈ ਪਤਾ ਨਹੀਂ ਹੈਗਾ।
ਮੇਰਾ ਪੁੱਤ।
ਅੱਜ ਸਵੇਰ ਤੋਂ ਇਸੇ ਕੰਮ 'ਚ ਲੱਗੇ ਹੋਏ ਸੀ। ਸਾਨੂੰ ਐ ਸੀ ਵੀ ਇਹਦੀ ਮਸ਼ੀਨ ਦੀ ਦਿਹਾੜੀ ਨਾ ਪੈ ਜਾਏ ਸਾਨੂੰ। ਮਿਸਤਰੀ ਜਿਹੜਾ ਲੱਗਿਆ ਸੀ ਦਿਹਾੜੀਦਾਰ, ਉਹ ਕਹਿੰਦਾ ਕਿ ਆਪਣੇ ਵੀ 10 ਮਿੰਟ ਲਾ ਦਾਂਗੇ, ਤੁਹਾਡੀ ਰੋੜੀ ਕੁੱਟ ਜਾਂਗੇ। ਸਾਨੂੰ ਇਹ ਪਤਾ ਜੇ ਕੰਮ ਨਾ ਨਿਬੜਿਆ ਤਾਂ ਦਿਹਾੜੀ ਪੈ ਜਾਣੀ ਹੈ।
ਉਹ ਸਾਡਾ ਬੁਟੀਕ ਦਾ ਕੰਮ ਲੇਟ ਹੋਈ ਜਾਂਦਾ ਇਸੇ ਕਰਕੇ।
ਹੋਰ
ਅਸੀਂ ਚਲ ਆਪ ਹੀ ਕਰ ਲੈਂਦੇ ਹਾਂ, ਹੋਰ ਨਹੀਂ ਚਲੋ ਦਿਹਾੜੀ ਵਾਲੇ ਮਿਲਣਗੇ, ਇੱਕ ਦਿਹਾੜੀ ਵਾਲੇ ਨਹੀਂ ਮਿਲਦੇ ਹੈਗੇ ਹੈਂ।
ਹੋਰ ਨਾਲ ਤਾਂ ਸਰੀਰ ਸੈੱਟ ਰਹਿੰਦਾ। ਹੁਣ ਤਾਂ ਟਾਈਮ ਨਹੀਂ ਰਿਹਾ ਦਿਹਾੜੀ ਦੂੜੀ ਵਾਲਿਆਂ ਦਾ।
ਹੁਣ ਜੀਰੇ ਜੂਰੇ ਲੱਗਣ ਲੱਗ ਗਏ, ਇਸ ਕਰਕੇ ਆਪ ਨੂੰ ਹੀ ਕੰਮ ਕਰਨੇ ਪੈ ਰਹੇ ਨੇ।
ਹੋਰ ਚਲੋ ਵਧੀਆ, ਆਪਦਾ ਕੰਮ ਹੀ ਕਿਹੜਾ ਕਿਸੇ ਦਾ। ਕਹਿੰਦਾ ਤੇ ਚੋਰੀ ਮਿਹਣਾ ਯਾਰੀ ਮਿਹਣਾ, ਕੰਮ ਦਾ ਕਾਹਦਾ ਮਿਹਣਾ ਹੈ, ਆਪਦਾ ਕੰਮ ਕਰਦੇ ਆ।
ਸਹੀ ਗੱਲ ਹੈ। ਚਲੋ ਨਾਲ ਸਰੀਰ ਬਣਿਆ ਰਹਿੰਦਾ ਆਪਣਾ, ਪਸੀਨਾ ਪਸੂਨਾ ਨਿਕਲਦਾ ਰਹਿੰਦਾ।
ਹੋਰ ਜਿੰਨਾ ਮੇਰੇ ਤਾਂ ਵਾਲ ਖਰਾਬ ਹੋ ਗਏ, ਮੈਨੂੰ ਤਾਂ ਸਪਾ ਕਰਾਉਣੀ ਪੈਣੀ। ਆਹ ਕੀ ਬਣਿਆ ਪਿਆ।
ਹੂੰ।
ਤੇ ਰੋੜੀ ਥੋੜੀ ਜਿਹੀ ਰਹਿ ਗਈ ਸੀ, ਹੁਣ ਕੁਲਵਿੰਦਰ ਤੇ ਪਰਨੀਤ ਕੁੱਟ ਰਹੇ ਨੇ। ਪਹਿਲਾਂ ਪਰਨੀਤ ਨੇ ਟਿਊਸ਼ਨ ਤੇ ਜਾਣਾ ਸੀ ਤੇ ਫਿਰ ਪਰਨੀਤ ਨੂੰ ਪਤਾ ਲੱਗਾ ਕਿ ਉਹਨੂੰ ਛੁੱਟੀ ਟਿਊਸ਼ਨ ਤੋਂ ਅੱਜ, ਤੇ ਮੈਂ ਨਾਲ ਤਾਂ ਲੱਗ ਗਈ। ਮੈਂ ਚੱਲ ਇੱਕ ਤਾਂ ਵੀ ਵਿਹਲਿਆਂ ਵਾਂਗੂ ਹੀ ਆਣਾ ਘਰ ਦਾ, ਬਸ ਘਰੇ ਕੋਈ ਸਫਾਈ ਸਫੂਈ ਤਾਂ ਜ਼ਿਆਦਾ ਹੋ ਨਹੀਂ ਰਹੀ, ਰੋਟੀ ਪਾਣੀ ਦਾ ਹੀ ਉਹ ਕਰ ਕੇ ਤੇ ਆਪਣਾ ਵਿਹਲੇ। ਉਸ ਤੋਂ ਬਾਅਦ ਫਿਰ ਮੈਂ ਕੁਲਵਿੰਦਰ ਲੱਗ ਗਈ, ਮੈਂ ਚੱਲ ਇਕੱਲੇ ਲੱਗੇ ਰਹਿਣਾ, ਆਪਣਾ ਕੰਮ ਹੈ ਤੇ ਕਿਉਂ ਨਾ ਦੋਨੇ ਜਣੇ ਰਲ ਕੇ ਕਰ ਲਈਏ ਤਾਂ ਵਧੀਆ, ਚੰਗੀ ਗੱਲ। ਦੋ ਜਣਿਆਂ ਨਾਲੇ ਤੁਹਾਨੂੰ ਪਤਾ ਟਾਈਮ ਪਾਸ ਵੀ ਹੋ ਜਾਂਦਾ। ਤੇ ਬਾਕੀ ਹੁਣ ਮੈਂ ਆ ਗਈ ਸੀ, ਹੁਣ ਮੈਂ ਹਜੇ ਨਹਾਉਣਾ ਹਨਾ, ਤੇ ਸਿਰ ਮੇਰਾ ਬੜਾ ਗੰਦਾ ਹੋ ਗਿਆ ਇੰਨੀ ਰੋੜੀ ਚੋਂ, ਉਹਨਾਂ ਦੇ ਦੌੜਦੇ ਨਾ ਉਹ ਮਿੱਟੀ ਬੜੀ ਪੈਂਦੀ ਸਿਰ ਦੇ ਵਿੱਚ ਤੇ ਸਿਰ ਦਾ ਬੁਰਾ ਹਾਲ ਹੋ ਗਿਆ। ਹੁਣ ਮੈਂ ਵਾਲ ਵੂਲ ਧੋਨੀ ਆ ਤੇ ਆਪਣਾ ਬੁਟੀਕ ਦਾ ਥੋੜ੍ਹਾ ਬਹੁਤਾ ਕੰਮ ਕਰਦੀ ਹਾਂ। ਸਰੀਰ ਹੈ ਨਾ ਜਾਂ ਜ਼ੁਕਾਮ ਦੇ ਨਾਲ ਹੋਰ ਹੀ ਹੋਇਆ ਪਿਆ, ਜੀਅ ਨਹੀਂ ਕਰਦਾ ਹੈਗਾ ਕੋਈ ਕੰਮ ਕਰਨ ਨੂੰ, ਪਰ ਮਜਬੂਰੀ ਕਰਨਾ ਪੈਂਦਾ ਹਨਾ। ਤੇ ਲਓ ਜੀ, ਵਲੌਗ ਵੀ ਬਹੁਤ ਜ਼ਿਆਦਾ ਲੰਬਾ ਹੋ ਗਿਆ, ਹੁਣ ਤੁਹਾਨੂੰ ਨਵੇਂ ਵਲੌਗ ਨਾਲ ਮਿਲਦੇ ਹਾਂ। ਤੇ ਜਿਹੜੇ ਚੈਨਲ ਤੇ ਪਹਿਲੀ ਵਾਰ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।